ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਵੀ ਪਤਾ ਭਾਈ ਠੰਡ ਦਾ ਕਹਿਰ ਆ, ਠੰਡ 'ਚ ਤਾਂ ਉਂਝ ਹੀ ਬਾਹਰ ਨੂੰ ਨਿਕਲਣ ਨੂੰ ਜੀ ਨਹੀਂ ਕਰਦਾ। ਸਾਡਾ ਤਾਂ ਪੰਜਾਬ ਦੇ ਵਿੱਚ ਕੁਲਫੀ ਬਣੀ ਹੋਈ ਆ, ਪਰ ਲੋਕ ਜਿਹੜੇ ਕਿ ਲਗਾਤਾਰ ਬਾਹਰ ਦਾ ਨਜ਼ਾਰਾ ਲੈਣ ਦੇ ਚੱਕਰਾਂ ਦੇ ਵਿੱਚ ਕਈ ਵਾਰ ਆਪਣੀ ਜਾਨ ਜੋਖਮ ਦੇ ਵਿੱਚ ਪਾ ਲੈਂਦੇ ਨੇ। ਇਹਨਾਂ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ ਵੀ ਭਾਈ ਤੁਹਾਡੀ ਇੱਥੇ ਜਾਨ ਖਤਰੇ ਦੇ ਵਿੱਚ ਆ, ਪਰ ਨਾ ਜੀ, ਕਹਿ ਦਿੰਦੇ ਨੇ, ਕਹਿੰਦੇ ਪੰਗੇ ਲੈਣੇ ਹੁੰਦੇ ਨੇ, ਤਾਂ ਫਿਰ ਜਦੋਂ ਪੰਗੇ ਲੈ ਲੈਂਦੇ ਨੇ ਫਿਰ ਬਾਅਦ ਦੇ ਵਿੱਚ ਚੀਕਾਂ ਜ਼ਰੂਰ ਨਿਕਲਦੀਆਂ ਨੇ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਸੈਲਾਨੀ ਨੇ ਘੁੰਮਣ ਗਏ ਹੋਏ ਨੇ, ਪਹਾੜਾਂ ਦਾ ਆਨੰਦ ਮਾਣਨ ਗਏ ਸੀ, ਤਾਂ ਉੱਥੇ ਬੈਠੇ ਸੀ ਜਿੱਥੋਂ ਝਰਨਾ ਵਹਿੰਦਾ ਸੀ। ਤਾਂ ਫਿਰ ਤੁਹਾਨੂੰ ਪਤਾ ਠੰਡ ਕੜਾਕੇ ਦੀ ਪੈ ਰਹੀ ਆ, ਤਾਂ ਝਰਨੇ ਦਾ ਪਾਣੀ ਵੀ ਬਰਫ਼ ਬਣ ਬਣ ਕੇ ਡਿੱਗ ਰਿਹਾ ਸੀ। ਤਾਂ ਫਿਰ ਅਚਾਨਕ ਹੀ ਉੱਤੋਂ ਬਰਫ਼ ਦੇ ਗੋਲੇ ਵਾਂਗੂ ਜਦੋਂ ਇਹਨਾਂ ਦੇ ਉੱਤੇ ਡਿੱਗ ਗਿਆ ਤਾਂ ਇਹਨਾਂ ਨੂੰ ਭਾਜੜਾਂ ਪੈ ਗਈਆਂ, ਚੀਕ ਚਿਹਾੜਾ ਪੈ ਗਿਆ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਇਹਨਾਂ ਸੈਲਾਨੀਆਂ ਦੇ ਵਿੱਚੋਂ ਹੀ ਇੱਕ ਨੇ ਬਣਾਈ ਹੋਣੀ, ਵੀ ਸੋਚਿਆ ਵੀ ਬੜਾ ਕੁਦਰਤ ਦਾ ਨਜ਼ਾਰਾ ਦੇਖ ਲਈਏ। ਕੁਦਰਤ ਦੇ ਨਜ਼ਾਰੇ ਦੂਰੋਂ ਦੂਰੋਂ ਚੰਗੇ ਲੱਗਦੇ ਨੇ, ਜਿੰਨੇ ਇਹ ਸ਼ਾਂਤ ਦਿਖਦੇ ਨੇ ਉਨੇ ਹੀ ਇਹਨਾਂ ਇਹ ਜਿਹੜੇ ਭਿਆਨਕ ਹੁੰਦੇ ਨੇ। ਤਾਂ ਆਪਣੀ ਜਾਨ ਨੂੰ ਖੁਦ ਬਚਾਇਆ ਕਰੋ। ਠੀਕ ਹੈ, ਸਾਨੂੰ ਅਜਿਹੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਮੰਨਦੇ ਹਾਂ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਹੈ ਵੀ ਜਿਹੜੀ ਚੀਜ਼ ਚੰਗੀ ਵੀ ਲੱਗਦੀ ਹੈ ਤੇ ਅਸੀਂ ਉੱਥੇ ਜਾ ਕੇ ਆਪਣੀ ਜਾਨ ਕੜਿੱਕੀ ਦੇ ਵਿੱਚ ਆਪ ਫਸਾਈਏ ਤੇ ਫਿਰ ਬਾਅਦ ਦੇ ਵਿੱਚ ਤੁਹਾਡੀਆਂ ਸੈਲਫੀਆਂ ਆਖਰੀ ਵੀਡੀਓਜ਼ ਬਣ ਜਾਂਦੀਆਂ ਨੇ। ਠੰਡ ਪਹਿਲਾਂ ਹੀ ਬਹੁਤ ਪੈ ਰਹੀ ਆ, ਤੁਹਾਨੂੰ ਵਾਰ-ਵਾਰ ਵੀ ਸੁਚੇਤ ਕੀਤਾ ਜਾ ਰਿਹਾ ਕਿ ਪਹਾੜੀ ਇਲਾਕਿਆਂ ਤੋਂ ਫਿਲਹਾਲ ਦੇ ਸਮੇਂ ਦੇ ਵਿੱਚ ਥੋੜਾ ਜਿਹਾ ਗੁਰੇਜ਼ ਕਰੋ, ਉੱਥੇ ਨਾ ਜਾਇਆ ਜਾਵੇ, ਕਿਉਂਕਿ ਹਾਲਾਤ ਨੇ ਜਿਹੜੇ ਉਹ ਠੰਡ ਕਰਕੇ ਬਹੁਤ ਬੇਕਾਬੂ ਹੁੰਦੇ ਜਾ ਰਹੇ ਨੇ। ਕਿਉਂਕਿ ਸਨੋਫਾਲ ਦੇਖਣ ਲੋਕ ਬਥੇਰੇ ਜਾਂਦੇ ਨੇ, ਉਹ ਗੱਲ ਵੱਖਰੀ ਆ, ਪਰ ਜਦੋਂ ਬਰਫ਼ ਜ਼ਿਆਦਾ ਪੈਣ ਲੱਗ ਜਾਂਦੀ ਤੇ ਉੱਥੇ ਰਹਿਣ ਵਾਲੇ ਲੋਕ ਵੀ ਆਪੋ ਆਪਣੇ ਆਪ ਨੂੰ ਘਰਾਂ ਦੇ ਵਿੱਚ ਕੈਦ ਕਰ ਲੈਂਦੇ ਨੇ। ਪਰ ਸਾਡੇ ਵਰਗੇ ਲੋਕ ਸੋਚ ਲੈ ਲੈ ਵੀ ਠੰਡ ਦੇਖ ਕੇ ਆਉਂਦੇ ਆ ਬਾਹਰ, ਤਾਂ ਬਹੁਤ ਵਧੀਆ ਸੀਨ ਆ, ਚੱਲੀਏ ਘੁੰਮਣ ਚੱਲੀਏ। ਜਾਓ ਘੁੰਮਣ 'ਚ ਕੋਈ ਸਮਾਂ ਹੁੰਦਾ ਆ। ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਬਰਫੀਲੇ ਇਲਾਕਿਆਂ ਦੇ ਵਿੱਚ ਬਰਫ਼ ਬਹੁਤ ਪੈ ਰਹੀ ਆ, ਤੁਹਾਡੇ ਵਰਗੇ ਲੋਕ ਆਪਣੀ ਜਾਨ ਉੱਥੇ ਖੁਦ ਜਾ ਕੇ ਫਸਾਉਂਦੇ ਨੇ। ਅਜਿਹੀਆਂ ਹਰਕਤਾਂ ਨਾ ਕਰੋ। ਪਹਿਲਾਂ ਅਸੀਂ ਤੁਹਾਨੂੰ ਅਸੀਂ ਦੇਖਦੇ ਹਾਂ ਕਿ ਗਰਮੀ ਦੇ ਵਿੱਚ ਲੋਕ ਕੁਦਰਤ ਦਾ ਨਜ਼ਾਰਾ, ਠੀਕ ਹੈ, ਦਿਲ ਕਰਦਾ ਬਾਹਰ ਘੁੰਮਣ ਨੂੰ ਤਾਂ ਘੁੰਮੋ, ਪਰ ਕੁਝ ਸਮਾਂ ਹੁੰਦਾ ਜਾਂ ਕੁਝ ਦੇਖਿਆ ਕਰੋ ਵੀ ਜਦੋਂ ਅਲਰਟ ਜਾਰੀ ਕੀਤਾ ਹੋਇਆ ਜਾਂ ਉੱਥੇ ਕੋਈ ਖਤਰੇ ਵਾਲੀ ਜਗ੍ਹਾ, ਤਾਂ ਉੱਥੇ ਜਾ ਕੇ ਪੰਗੇ ਤਾਂ ਨਾ ਲਿਆ ਕਰੋ। ਠੀਕ ਆ, ਘੁੰਮਣ ਨੂੰ ਦਿਲ ਕਰਦਾ ਘੁੰਮੋ, ਪਰ ਇਸ ਤਰੀਕੇ ਦੇ ਪੰਗੇ ਲੈਣ ਨਾਲ ਤੁਹਾਡੀ ਹੀ ਜਾਨ ਜੋਖਮ ਦੇ ਵਿੱਚ ਪੈਂਦੀ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਆ। ਲੋਕਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਵੀ ਭਾਈ ਹੁਣ ਠੰਡ ਦਾ ਮੌਸਮ ਹੈ, ਅਜਿਹੇ ਇਲਾਕਿਆਂ ਦੇ ਵਿੱਚ ਨਾ ਜਾਓ ਜਿੱਥੇ ਖਤਰਾ ਬਣਿਆ ਹੋਇਆ। ਪਰ ਲੋਕ ਜਾਣ ਤੋਂ ਟਲਦੇ ਨਹੀਂ ਤੇ ਫਿਰ ਬਾਅਦ ਦੇ ਵਿੱਚ ਐਵੇਂ ਚੀਕਾਂ ਮਾਰਦੇ ਨੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਸੁਣੀਆਂ। Bureau report, Chankata news.